ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ lucky and Mannat Kashyap vlog ਦੇ ਵਿੱਚ। ਤੇ ਪੈਕਿੰਗ ਸਾਡੀ ਹੋ ਗਈ ਹੈ ਤੇ ਅੱਜ ਬਣਿਆ ਸਾਡਾ ਘੁੰਮਣ ਦਾ ਪਲਾਨ। ਘੁੰਮਣ ਆਪਾਂ ਇਕੱਲੇ ਨਹੀਂ ਜਾ ਰਹੇ, ਸਾਡੇ ਨਾਲ ਕਈ ਫੈਮਲੀਆਂ ਜਾ ਰਹੀਆਂ ਨੇ। ਕਿੱਥੇ ਜਾ ਰਹੇ ਨੇ, ਦੱਸਾਂਗੇ ਜ਼ਰੂਰ, ਚਲੋ ਸਾਡੇ ਨਾਲ। ਲਓ ਜੀ, ਆ ਗਏ ਨੇ ਜਿਨ੍ਹਾਂ ਦਾ ਸਾਨੂੰ ਸਾਰਿਆਂ ਦੀ ਵੇਟ ਸੀ, ਸਾਰੇ ਇਕੱਠੇ ਹੋ ਗਏ ਨੇ। ਤੇ ਆਪਾਂ ਅੱਜ ਜਾ ਰਹੇ ਨੇ ਜੀ ਵੈਸ਼ਨੋ ਦੇਵੀ, ਮਾਂ ਵੈਸ਼ਨੋ ਦੇ ਦਰਬਾਰ, ਮਾਂ ਦੇ ਦਰਸ਼ਨ ਕਰਨ। ਤੇ ਆਪਾਂ ਇਕੱਲੇ ਨਹੀਂ ਜਾ ਰਹੇ, ਆਪਣੀ ਸਾਰੀ ਫੈਮਿਲੀ ਹੈ। ਇਹ ਦੇਖੋ, ਇਹ ਗਰੁੱਪ ਸਾਡਾ ਸਾਰਾ ਜਾ ਰਿਹਾ ਹੈ।
ਚਲੋ ਚੁੱਪ। ਜੈਕਾਰਾ ਮਾਂ ਵੈਸ਼ਨੋ ਦੇਵੀ ਕਾ।
ਬੋਲ ਸੱਚੇ ਦਰਬਾਰ ਕੀ ਜੈ। ਇਸ ਮਨ ਬੋਲਦੇ ਤੇ ਬਾਣੀ, ਇਸ ਮਨ ਬੋਲਦੇ ਨਾ ਮੈਂ ਬੋਲ।
ਜੈਕਾਰਾ ਮਾਂ ਸੱਚੀਆਂ ਜੱਤਾਂ ਵਾਲੀ।
ਜੈਕਾਰਾ ਮਾਂ ਵੈਸ਼ਨੋ ਦੇਵੀ ਦਾ। ਬੋਲ ਸੱਚੇ ਦਰਬਾਰ ਕੀ ਜੈ।
ਬੋਲੋ, ਦੁਬਾਰਾ ਫੋਨ ਆ ਗਿਆ ਤਾਂ ਵਿੱਚ ਮਾ। ਚਲੋ।
ਜੈਕਾਰਾ ਮਾਂ ਵੈਸ਼ਨੋ ਦੇਵੀ ਦਾ। ਬੋਲ ਸੱਚੇ ਦਰਬਾਰ ਕੀ ਜੈ।
ਕਮਲ ਬੈਠ ਗਿਆ ਕਮਲ।
ਲੋ ਜੀ, ਨਿਕਲ ਗਏ ਆ ਆਪਾਂ ਇੱਕ ਨਵੇਂ ਸਫ਼ਰ ਤੇ। ਤੇ ਆਪਣਿਆਂ ਦੇ ਨਾਲ ਸਫ਼ਰ ਬਹੁਤ ਵਧੀਆ ਨਿਕਲਦਾ ਹੈ। ਤੇ ਆਪਾਂ ਬੈਠੇ ਸੀ ਪਿਛਲੀ ਸਾਈਡ। ਪਿਛਲੀ ਸਾਈਡ ਮੇਰੇ ਨਾਲ ਸਾਰੇ ਬੱਚੇ ਬੈਠੇ ਨੇ ਤੇ ਮੇਰੀ ਭਾਣਜੀ ਹੈ ਤੇ ਬਹੁਤ
ਵਾਲਾ ਭਾਈ ਫੇਰ ਚੜ ਗਿਆ।
ਛੋਲੇ ਵਾਲਾ ਭਾਈ।
ਪਹਿਲਾਂ ਲੱਸੀ ਲੈ ਗਿਆ।
ਦਸ ਰੁਪਏ ਦੇ ਛੋਲੇ। ਇਹ ਕਿਸਕੇ ਗੈਲ ਕੀ ਵਰਦੀ ਵਾਲਾ ਭਾਈ?
ਪਹਿਲਾਂ ਹੀ
ਤੇਰੇ ਜੈਸਾ ਹੀ ਇੱਕ
ਤੇ ਹੁਣ ਟਾਈਮ ਸੀ ਦੁਪਹਿਰ ਦਾ ਲੰਚ ਕਰਨ ਦਾ। ਲੰਚ ਆਪਾਂ ਨਾਲ ਲੈ ਕੇ ਆਏ ਸੀ ਸਾਰੀ ਫੈਮਲੀਆਂ, ਤੇ ਇੱਥੇ ਬੈਠ ਕੇ ਆਪਾਂ ਨੇ ਰਲ ਮਿਲ ਕੇ ਸਾਰਿਆਂ ਨੇ ਲੰਚ ਕੀਤਾ। ਕਿਸੇ ਨੇ ਕੋਈ ਸਬਜ਼ੀ ਬਣਾਈ ਹੋਈ ਸੀ, ਕਿਸੇ ਨੇ ਪੂਰੀਆਂ, ਕਿਸੇ ਨੇ ਰੋਟੀ, ਤੇ ਸਾਰਿਆਂ ਦਾ ਮਿਕਸ ਹੈ ਇੱਥੇ। ਤੇ ਇਕੱਠਿਆਂ ਬੈਠ ਕੇ ਜਿਹੜਾ ਆਪਾਂ ਨੂੰ ਦਿਲ ਨੂੰ ਚੰਗਾ ਲੱਗਦਾ ਹੈ, ਸ਼ਾਇਦ ਉਹ ਇਕੱਲੇ ਰਹਿ ਕੇ ਨਹੀਂ। ਤੇ ਆਪਾਂ ਜੋ ਇਕੱਠੇ ਬੈਠ ਕੇ ਸਾਰਿਆਂ ਨੇ ਲੰਚ ਕੀਤਾ, ਬਹੁਤ ਵਧੀਆ ਲੱਗਿਆ। ਤੇ ਆਪਾਂ ਇੱਥੇ ਬੈਠ ਕੇ ਫਿਰ ਬ- ਗੱਲਾਂ ਬਾਤਾਂ ਵੀ ਕਰ ਰਹੇ ਸੀ। ਤੇ ਆਪਾਂ ਨੇ ਫਿਰ ਡਿਨਰ ਵੀ ਨਾਲ ਹੀ ਲੈ ਕੇ ਗਏ ਸੀ। ਡਿਨਰ ਵੀ ਆਪਾਂ ਰਾਤ ਨੂੰ ਖਾਣਾ ਸੀ, ਕਿਉਂਕਿ ਇੰਨਾ ਟਾਈਮ ਨਹੀਂ ਸੀ ਕਿ ਆਪਾਂ ਕਿਤੇ ਹੋਟਲ ਤੇ ਢਾਬੇ ਤੇ ਰੁਕਦੇ। ਆਪਾਂ ਆਪਣਾ ਸਾਰਾ ਹੈਲਦੀ ਖਾਣਾ ਬਣਾ ਕੇ ਲੈ ਗਏ ਸੀ ਤਾਂ ਜੋ ਸਫ਼ਰ 'ਚ ਕਿਸੇ ਨੂੰ ਦਿੱਕਤ ਨਾ ਹੋਵੇ। ਤੇ ਫਿਰ ਪਹੁੰਚ ਗਏ ਹਾਂ ਇਸ ਟਾਈਮ ਆਪਾਂ ਲਖਨਪੁਰ। ਲਖਨਪੁਰ ਦਾ ਪਤਾ ਹੀ ਹੈ ਸਾਰਿਆਂ ਨੂੰ, ਲਖਨਪੁਰ ਦਾ ਨਾਂ ਸੁਣ ਕੇ ਆਪਾਂ ਕਿਸ ਚੀਜ਼ ਦੇ ਬਾਰੇ ਸੋਚਦੇ ਹਾਂ, ਲਖਨਪੁਰ ਦੇ ਲੱਡੂ। ਲਖਨਪੁਰ ਦੇ ਲੱਡੂ ਬਹੁਤ ਫੇਮਸ ਨੇ, ਕਦੇ ਵੀ ਆਉਂਦੇ ਇੱਥੇ ਜ਼ਰੂਰ ਖਾ ਕੇ
ਪਲੇਟ।
ਲਓ ਜੀ, ਆਪਾਂ ਵੇਟ ਕਰ ਰਹੇ ਹਾਂ, ਲੱਡੂ ਦੀ ਪਲੇਟ ਦਾ ਆਰਡਰ ਦੇ ਦਿੱਤਾ ਹੈ ਤੇ ਬੱਚੇ ਇੱਥੇ ਖੜੇ ਨੇ। ਤੇ ਇਹ ਪਹਿਲਾਂ ਆਪਾਂ ਸਮਝਦੇ ਕੋਈ ਮਠਿਆਈ ਹੈ, ਲੇਕਿਨ ਇਹ ਚਟਪਟੇ ਨੇ ਤੇ ਬਹੁਤ ਜ਼ਿਆਦਾ ਟੇਸਟੀ ਨੇ।
ਮੈਂ ਕਿਹਾ ਪਹਿਲਾਂ
ਕਿੰਨੀ ਜ਼ਬਰਦਸਤ।
ਲਖਨਪੁਰ ਕੇ ਲੱਡੂ।
ਚਾਹ ਕਹ ਰਿਹਾ ਤਾਂ ਕੰਮ ਦਾ।
ਹੁਣ ਬਾਰੀ ਸੀ ਸਾਡੀ ਤੇ ਆਪਾਂ ਟੇਸਟ ਕੀਤੇ ਤੇ ਇਹਨਾਂ ਦਾ ਟੇਸਟ ਅਲੱਗ ਹੀ ਹੈ। ਆਪਾਂ ਕਿਤੇ ਵੀ ਜਾ ਕੇ ਖਾਈਏ, ਐਦਾਂ ਦਾ ਟੇਸਟ ਸਿਰਫ ਇੱਥੇ ਲਖਨਪੁਰ 'ਚ ਹੀ ਮਿਲੂਗਾ, ਹੋਰ ਕਿਤੇ ਵੀ ਐਦਾਂ ਦੇ ਨਹੀਂ ਮਿਲਣਗੇ। ਕਦੇ ਵੀ ਆਵੇ ਤੇ ਇਹ ਖਾ ਕੇ
ਗੋਲਡੀ, ਸਾਰੇ ਆ ਗਏ ਨਾ ਸਿਕੰਦਰ ਸੌ ਤਾਂ ਲਿਆ ਕੋਈ।
ਲੋ ਜੀ, ਆਪਾਂ ਪਹੁੰਚਣ ਵਾਲੇ ਸੀ ਹੁਣ ਮਾਂ ਦੇ ਭਵਨ। ਬਸ ਥੋੜ੍ਹੀ ਦੂਰ ਰਹਿ ਗਿਆ ਸੀ ਕਟੜਾ। ਤੇ ਆਪਾਂ ਇੱਥੇ ਸਾਰੇ ਬੱਚੇ ਸਾਰੇ ਉੱਠ ਚੁੱਕੇ ਸੀ ਜਿਹੜੇ ਸੋ ਰਹੇ ਸੀ, ਤੇ ਆਪਾਂ ਵੇਟ ਕਰ ਰਹੇ ਸੀ ਮਾਤਾ ਦਾ ਭਵਨ ਵੀ ਦਿਖੇ। ਤੇ ਉਹ ਦੇਖੋ ਜੀ, ਮਾਤਾ ਦਾ ਭਵਨ ਦੇਖਣ ਲੱਗਿਆ ਹੈ। ਤੇ ਇਹ ਵੀਡੀਓ ਸੀ ਜੀ ਕਟਰਾ ਤੱਕ। ਨੈਕਸਟ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ ਤੇ ਤੁਸੀਂ ਜ਼ਰੂਰ ਦੱਸਣਾ ਇਹ ਵੀਡੀਓ ਕਿਵੇਂ ਦੀ ਲੱਗੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਨੈਕਸਟ ਵਲੌਗ, ਤਦ ਤੱਕ ਜੀ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ।